ਦੋਸਤੋ, Nawanshahr ਟੁਡੇ ਤੇ ਤੁਹਾਡਾ ਸਵਾਗਤ ਹੈ। ਅੱਜ ਸ਼ਹਿਰ ਦੇ ਕੁਝ ਮੰਨੇ ਪਰਮੰਨੇ ਐਮਸੀ ਤੇ ਕੁਝ ਮੋਹਤਬਰ ਬੰਦੇ ਜਿਹੜੇ ਆ, ਉਹ ਸਾਡੇ ਮਾਨਯੋਗ ਜਿਹੜੇ ਹਰੇਕ ਦੀ ਮਦਦ ਕਰਨ ਲਈ ਹਰ ਵੇਲੇ ਤਿਆਰ ਰਹਿੰਦੇ ਆ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸਰਦਾਰ ਸਤਨਾਮ ਸਿੰਘ ਜਲਵਾਹਾ ਜੀ ਨੂੰ ਮਿਲਣ ਆਏ ਆ। ਆਓ, ਸਤਨਾਮ ਸਿੰਘ ਜਲਵਾਹਾ ਜੀ ਨੂੰ ਪੁੱਛਦੇ ਆ ਕਿ ਇਹ ਜਿਹੜੇ ਐਮਸੀ ਹੈ ਤੇ ਹੋਰ ਮੰਨੇ ਪਰਮੰਨੇ ਜਿਹੜੇ ਲੋਕ ਹੈ, ਉਹ ਇਹਨਾਂ ਕੋਲ ਕਿਸ ਮੰਗ ਨੂੰ ਲੈ ਕੇ ਆਏ ਤੇ ਇਹਨਾਂ ਦਾ ਉਹਨਾਂ ਨੂੰ ਕੀ ਜਵਾਬ ਹੈ? ਸਰ।
ਜੀ, ਪਹਿਲਾਂ ਤਾਂ ਮੈਂ ਜਿੰਨੇ ਵੀ ਸਾਡੇ ਸਤਿਕਾਰਯੋਗ ਮੋਹਤਬਰ ਸਾਡੇ ਸ਼ਹਿਰ ਦੇ ਐਮਸੀ ਸਾਹਿਬਾਨ ਇੱਕ ਉਮੀਦ ਲੈ ਕੇ, ਇੱਕ ਆਸ ਲੈ ਕੇ ਮੇਰੇ ਕੋਲ ਮੰਗ ਪੱਤਰ ਦੇਣ ਆਏ ਆ, ਸੋ ਮੈਂ ਇਹਨਾਂ ਨੂੰ ਆਪਣੇ ਵੱਲੋਂ ਵੀ ਭਰੋਸਾ ਦਿੱਤਾ ਹੈ ਤੇ ਸਰਕਾਰ ਵੱਲੋਂ ਵੀ ਭਰੋਸਾ ਦਿੱਤਾ ਹੈ ਕਿ ਪੰਜਾਬ ਦੀ ਸਰਕਾਰ ਤੁਹਾਡੀ ਆਪਣੀ ਸਰਕਾਰ ਹੈ। ਔਰ ਇਹਨਾਂ ਨੂੰ ਮੈਂ ਇੱਕ ਗੱਲ ਕਹੀ ਹੈ ਕਿ ਇਹ ਦਫ਼ਤਰ ਸਮੁੱਚੇ ਹਲਕੇ ਦਾ ਆ, ਇਹ ਕਿਸੇ ਇੱਕ ਪਾਰਟੀ ਦਾ ਨਹੀਂ ਹੈਗਾ, ਇੱਥੇ ਕੋਈ ਵੀ ਆ ਸਕਦਾ। ਮੈਨੂੰ ਇਹ ਕਹਿੰਦੇ ਸੀ ਵੀ ਬੜੀਆਂ ਗੱਲਾਂ ਬਾਤਾਂ ਲੋਕ ਕਰਦੇ ਆ ਬਾਹਰ, ਔਰ ਮੇਰਾ ਹਮੇਸ਼ਾ ਹੀ ਇੱਕੋ ਹੀ, ਹਰ ਇੱਕ ਬੰਦੇ ਨੂੰ ਜਦੋਂ ਵੀ ਕੋਈ ਆਉਂਦਾ ਮੇਰੇ ਕੋਲ, ਹਰ ਇੱਕ ਨੂੰ ਇਹੀ ਮੈਸੇਜ ਹੁੰਦਾ ਕਿ ਭਾਈ ਇਹ ਚੇਅਰ, ਇਹ ਜਿਹੜੀਆਂ ਅਹੁਦੇ ਨੇ, ਇਹ ਅਕਾਲ ਪੁਰਖ ਦੀ ਬਖਸ਼ਿਸ਼ ਸਦਕਾ ਔਰ ਲੋਕਾਂ ਦੇ ਜਿਹੜਾ ਬੜੀ ਹੀ ਕਿਰਪਾ ਸਦਕਾ ਇਹ ਕੁਰਸੀਆਂ ਮਿਲੀਆਂ ਨੇ, ਇਹ ਹਮੇਸ਼ਾ ਨਹੀਂ ਰਹਿਣੀਆਂ। ਔਰ ਮੈਂ ਜਿੰਨੇ ਸਤਿਕਾਰਯੋਗ ਐਮਸੀ ਸਾਹਿਬਾਨ ਆਏ ਆ, ਮੈਂ ਇਹਨਾਂ ਨੂੰ ਵੀ ਇਹੀ ਭਰੋਸਾ ਦਵਾਨਾ ਕਿ ਜਿਹੜਾ ਤੁਸੀਂ ਇਹ ਡੰਪ ਦੇ ਉੱਤੇ ਪਾਈ ਗਈ, ਕੂੜੇ ਦੇ ਡੰਪ ਦੇ ਉੱਤੇ ਪਾਈ ਗਈ ਮਿੱਟੀ ਦਾ ਜਿਹੜਾ ਘਪਲਾ ਤੁਸੀਂ ਕਹਿ ਰਹੇ ਹੋ, ਇਹਨਾਂ ਨੇ ਦੱਸਿਆ ਕਿ ਅਸੀਂ ਡੀਸੀ ਸਾਹਿਬ ਕੋਲ ਵੀ ਪਹੁੰਚ ਕੀਤੀ ਆ, ਏਡੀਸੀ ਸਾਹਿਬ ਕੋਲ ਵੀ ਪਹੁੰਚ ਕੀਤੀ ਆ, ਮਾਣਯੋਗ ਈਓ ਸਾਹਿਬ, ਜਿੰਨੇ ਵੀ ਕਮੇਟੀ ਦੇ ਹੋਰ ਸਾਰੇ ਅਧਿਕਾਰੀ ਸਾਹਿਬਾਨ ਨੇ, ਉਹਨਾਂ ਕੋਲ ਵੀ। ਇਹ ਕਹਿੰਦੇ ਅਸੀਂ ਲਗਾਤਾਰ ਪਿਛਲੇ 8-9 ਦਿਨ ਤੋਂ ਧਰਨਾ ਵੀ ਲਾਇਆ ਹੋਇਆ। ਔਰ ਮੈਂ ਇਹਨਾਂ ਨੂੰ ਆਪਣੇ ਵੱਲੋਂ ਇਹੀ ਭਰੋਸਾ ਦਵਾਨਾ ਕਿ ਤੁਹਾਡੀ ਜਿਹੜੀ ਇਨਵੈਸਟੀਗੇਸ਼ਨ ਆ, ਇਹਦੀ ਜਾਂਚ ਕਰਾਉਣ ਲਈ ਮੈਂ ਮਾਣਯੋਗ ਮਹਿਕਮੇ ਦੇ ਜਿਹੜੇ ਸੰਬੰਧਿਤ ਮੰਤਰੀ ਸਾਹਿਬਾਨ ਨੇ, ਡਾਕਟਰ ਰਵਜੋਤ ਜੀ, ਉਹਨਾਂ ਦੇ ਕੋਲ ਤੁਹਾਡੀ ਜਿਹੜੀ ਇਹ ਮੰਗ ਪੱਤਰ ਨੂੰ ਮੈਂ ਜ਼ਰੂਰ ਭੇਜਾਂਗਾ। ਔਰ ਮੈਂ ਤੁਹਾਨੂੰ ਇਸ ਚੀਜ਼ ਦਾ ਭਰੋਸਾ ਦਿੰਦਾ ਕਿ ਪੰਜਾਬ ਦੀ ਸਰਕਾਰ ਤੁਹਾਡੀ ਆਪਣੀ ਸਰਕਾਰ ਆ, ਇਮਾਨਦਾਰ ਸਰਕਾਰ ਆ, ਔਰ ਤੁਹਾਨੂੰ ਇਸ ਚੀਜ਼ ਦਾ ਜਿਹੜਾ ਜੋ ਵੀ ਫ੍ਰੀ ਐਂਡ ਫੇਅਰ ਇਨਵੈਸਟੀਗੇਸ਼ਨ ਹੈਗੀ ਆ, ਉਹਦੇ ਵਿੱਚ ਆਪਾਂ ਪੂਰੀ ਮਦਦ ਕਰਾਂਗੇ। ਠੀਕ ਹੈ ਜੀ। ਉਹਦੇ ਵਿੱਚ ਕੋਈ ਹੋਵੇ, ਚਾਹੇ ਕਿਸੇ ਪਾਰਟੀ ਨਾਲ ਸੰਬੰਧਿਤ ਹੋਵੇ, ਜਿਹੜਾ ਉਹ ਉਹਦੇ ਵਿੱਚ ਕਿਸੇ ਵੀ ਦੋਸ਼ੀ ਨੂੰ ਬਖਸ਼ਿਆ ਨਹੀਂ ਜਾਊ।
ਭਾਟੀਆ ਸਾਹਿਬ, ਅੱਜ ਤੁਸੀਂ ਸਤਨਾਮ ਸਿੰਘ ਜਲਵਾਹਾ ਜੀ ਕੋਲ ਆਏ ਆ ਆਪਣੀਆਂ ਮੰਗਾਂ ਨੂੰ ਲੈ ਕੇ। ਕਿਆ ਤੁਹਾਨੂੰ ਆਸ਼ਵਾਸਨ ਇਹਨਾਂ ਨੇ ਕਿਸ ਤਰ੍ਹਾਂ ਦਾ ਦਿੱਤਾ ਕਿ ਤੁਹਾਡੀ ਜਿਹੜੀ ਮੰਗ ਹੈ ਉਹਨੂੰ ਪਹੁੰਚਾਇਆ ਜਾਏਗਾ?
Nawanshahr ਟੂਡੇ ਤੇ ਤੁਹਾਡਾ ਸਵਾਗਤ ਹੈ ਜੀ। ਸਤਨਾਮ ਸਿੰਘ ਜਲਵਾਹਾ ਜੀ ਦਾ ਨਾਂ ਸੁਣਿਆ ਅਸੀਂ ਬਹੁਤ ਵੀ ਇਹਨਾਂ ਦੇ ਦਫ਼ਤਰ 'ਚ ਕਿਹੜਾ ਮਰਜ਼ੀ ਆ ਜਾਵੇ, ਸਾਰਿਆਂ ਦਾ ਕੰਮ ਕਰਦੇ, ਕੋਈ ਪਾਰਟੀ ਬਾਜੀ ਨਹੀਂ। ਅਸੀਂ ਜਿਹੜੀ ਡੰਪ ਤੇ ਮਿੱਟੀ ਪਈ ਹੈ ਉਹਦਾ ਹਿਸਾਬ ਕਾਫੀ ਲੰਬੇ ਸਮੇਂ ਤੋਂ ਮੰਗਦੇ ਪਏ ਆ। ਸਾਡਾ ਧਰਨਾ ਵੀ ਚੱਲਦਾ ਪਿਆ, ਸਾਡੇ ਕੋਲ ਕੋਈ ਪੁੱਛਣ ਵੀ ਨਹੀਂ ਆਉਂਦਾ ਪਿਆ ਵੀ ਕਾਹਦੇ ਲਈ ਤੁਸੀਂ ਬੈਠੇ ਆ। ਸਾਰਾ ਸ਼ਹਿਰ ਦੇਖਦਾ ਪਿਆ ਦੀ, ਤੁਸੀਂ ਵੀ ਜਾਣਦੇ ਪਏ ਆ। ਬੜੀ ਆਸ ਲੈ ਕੇ ਆਏ ਆ ਜਲਵਾਹਾ ਸਾਹਿਬ ਕੋਲ ਔਰ ਇਹਨਾਂ ਨੇ ਸਾਨੂੰ ਭਰੋਸਾ ਦਵਾਇਆ। ਸਾਨੂੰ ਯਕੀਨ ਹੈ, ਇਹਨਾਂ ਤੇ ਮਾਣ ਸੀ ਤਾਂ ਹੀ ਇਹਨਾਂ ਕੋਲ ਚੱਲ ਕੇ ਆਏ, ਨਹੀਂ ਤਾਂ ਭਾਵੇਂ ਨਾ ਹੀ ਆਉਂਦੇ, ਕਿਉਂਕਿ ਇਹ ਜਿਹੜਾ ਪੈਸਾ ਹੈ ਇਹ ਸ਼ਹਿਰ ਦਾ ਪੈਸਾ ਹੈ, ਇਹ ਕੋਈ ਸਾਡੇ ਪਰਸਨਲ ਐਮਸੀ ਦਾ ਪੈਸਾ ਨਹੀਂ ਹੈ। ਇਸ ਕਰਕੇ ਇਹਨਾਂ ਕੋਲ ਬੜੀ ਆਸ ਲੈ ਕੇ ਆਏ ਔਰ ਸਾਨੂੰ ਪੂਰੀ ਉਮੀਦ ਆ ਕਿ ਇਹ ਤੇ ਇਹ ਖਰੇ ਉਤਰਨ।
ਅਜੇ ਸਾਹਿਬ, ਇਹ ਤਾਂ ਸਟਾਰਟਿੰਗ ਤੋਂ ਹੀ, ਜਦੋਂ ਹਜੇ ਆਪਣੇ ਪਾਰਟੀ ਇਹ ਹਜੇ ਹੋਂਦ ਵਿੱਚ ਸਟਾਰਟਿੰਗ ਕਰ ਰਹੀ ਸੀ, ਉਦੋਂ ਤੋਂ ਹੀ ਸ਼ਹਿਰ ਦੇ ਲੋਕਾਂ ਦੀ ਮਦਦ ਕਰਨ ਲਈ ਅੱਗੇ ਆਉਂਦੇ ਰਹੇ ਆ। ਕਿ ਤੁਹਾਨੂੰ ਹੁਣ ਪੂਰੀ ਉਮੀਦ ਹੈ?
100% ਉਮੀਦ ਹੈ ਜੀ। ਇਹ ਨਹੀਂ ਹੁੰਦਾ ਵੀ ਥੋੜੀ ਉਮੀਦ ਆ, 100% ਉਮੀਦ ਹੈ। ਅਸੀਂ ਸਾਰੇ ਰਸਤੇ ਅਪਣਾਉਣ ਤੋਂ ਬਾਅਦ ਸਾਡੇ ਕੋਲ ਰਸਤਾ ਇੱਕੋ ਹੀ ਇਹੀ ਬਚਿਆ ਲਾਸਟ। ਲੈ ਵੀ ਜੇ ਇੱਥੇ ਵੀ ਨਾ ਗੱਲ ਬਣੀ, ਸਾਡੇ ਕੋਲ ਕਾਪੀ ਹੋਵੇ ਤਾਂ ਫਿਰ ਤਾਂ ਸਾਡੇ ਕੋਲ
ਨਹੀਂ, ਜਿਹੜੇ ਤੁਸੀਂ ਕਹਿੰਦੇ ਪਏ ਅਕਾਊਂਟੈਂਟ ਨੇ ਲਿਖ ਕੇ ਦਿੱਤਾ।
ਹਾਂਜੀ, ਲਿਖ ਕੇ ਦੇ ਦਿੱਤਾ ਵੀ ਇਹਦੇ ਚ ਮੇਰੇ ਕੋਲ ਉਹਨਾਂ ਨੇ ਈਓ ਸਾਹਿਬ ਨੇ ਬਿੱਲ ਮੰਗੇ ਸੀ।
ਅੱਛਾ ਜੀ।
ਵੀ ਇਹ ਅਕਾਊਂਟੈਂਟ ਮੈਨੂੰ ਦੇ, ਮੈਂ ਦੇਖਾਂ ਕੀ ਆ। ਉਹ ਕਹਿੰਦੇ ਇਹ ਹੈ ਹੀ ਨਹੀਂ ਵਿੱਚ ਕਾਗਜ਼ ਜਿਹੜੇ ਜਿਹਦੇ ਤੇ ਸਾਈਨ ਕਰਾਏ ਸੀ। ਦੇਖੋ, ਨਵੇਂ ਕਾਗਜ਼ ਹੀ ਗਾਇਬ ਕਰਤੇ ਵਿੱਚੋਂ।
ਕਾਗਜ਼ ਹੀ ਗਾਇਬ ਕਰ Okay okay okay.
ਇਹ ਸਾਰੇ ਰਲੇ ਹੋਏ ਆ ਜੀ।
ਆਹੋ ਜੀ, ਇੱਕ ਮੌਜੂਦਾ ਮੁਲਾਜ਼ਮ ਇਹ ਗੱਲ
ਮੁਲਾਜ਼ਮ ਕਹਿੰਦਾ ਪਿਆ ਔਰ ਬਾਈ ਮੇਲ ਕਹਿ ਰਿਹਾ, ਰਿਟਨ ਕਹਿ ਰਿਹਾ।
ਚਲੋ ਇਹ ਤਾਂ ਹੋ ਸਕਦਾ ਵੀ ਤੁਸੀਂ ਮਤਲਬ ਵਿਰੋਧੀ ਪਾਰਟੀ ਦੇ ਵਿੱਚ ਆ, ਤੁਸੀਂ ਵੈਸੇ ਹੀ ਕੋਈ ਇਲਜ਼ਾਮ ਲਾਉਂਦੇ ਹੋਵੋਗੇ।
ਹਾਂ, ਬਿਲਕੁਲ।
ਜਿਹੜਾ ਮੌਜੂਦਾ ਅਕਾਊਂਟੈਂਟ ਆ ਕਮੇਟੀ ਦਾ, ਉਹੀ ਕਹਿ ਰਿਹਾ ਵੀ ਘਪਲਾ ਹੋਇਆ ਭਾਈ, ਵਿੱਚੋਂ ਕਾਗਜ਼ ਜਿਹੜੇ ਸਾਈਨ ਕਰਾਏ ਉਹ ਗਾਇਬ ਕਰ ਦਿੱਤੇ ਗਏ।
ਚਲੋ ਠੀਕ ਹੈ। ਘਪਲਾ ਹੋ ਗਿਆ।
ਫਿਰ ਤਾਂ ਬਹੁਤ ਸੀਰੀਅਸ ਇਸ਼ੂ ਹੈ।
ਬਹੁਤ ਸੀਰੀਅਸ।
ਨਹੀਂ, ਕੋਈ ਗੱਲ ਨਹੀਂ ਭਾਜੀ, ਆਪਾਂ ਜਿਹੜੀ ਇਹਦੀ ਨਿਰਪੱਖ ਜਾਂਚ ਆ ਉਹ ਜ਼ਰੂਰ ਕਰਾਵਾਂਗੇ, ਠੀਕ ਹੈ। ਮਾਨਯੋਗ ਮੰਤਰੀ ਸਾਹਿਬ ਨੂੰ ਇਹਦੇ ਸੰਬੰਧੀ ਮੈਂ ਜ਼ਰੂਰ ਆਪਣੇ ਵੱਲੋਂ ਵੀ ਭੇਜ ਦਿੰਦਾ, ਮੈਂ ਮਿਲ ਕੇ ਵੀ ਉਹਨਾਂ ਨੂੰ ਕਹੂੰਗਾ। ਬਾਕੀ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਨਿਰਾਸ਼ ਹੋਣ ਦੀ ਲੋੜ ਨਹੀਂ, ਤੁਹਾਨੂੰ ਇਨਸਾਫ ਜ਼ਰੂਰ ਮਿਲੂਗਾ। ਦੇਖੋ, ਇਹ
ਨਹੀਂ, ਫਿਲਹਾਲ ਤਾਂ ਅਸੀਂ ਨਿਰਾਸ਼ ਹੋਏ ਹਾਂ ਜੀ ਸਾਰੇ।
ਦੇਖੋ, ਇਹ ਇਕੱਲਾ ਇੱਕ ਕਾਂਗਰਸੀ ਐਮਸੀਆਂ ਦਾ ਮੁੱਦਾ ਨਹੀਂ ਹੈਗਾ, ਇਹ ਸ਼ਹਿਰ ਦੀ ਡਿਵੈਲਪਮੈਂਟ ਦਾ ਮੁੱਦਾ ਹੈ।
ਸਫਾਈ ਹੈ। ਬਿਲਕੁਲ ਬਿਲਕੁਲ।
ਸ਼ਹਿਰ ਦੀ ਡਿਵੈਲਪਮੈਂਟ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਇਸ ਚੀਜ਼ ਦੀ।
ਹਾਂਜੀ, ਬਿਲਕੁਲ।
ਕਿਉਂਕਿ ਪਬਲਿਕ ਦਾ ਪੈਸਾ, ਠੀਕ ਹੈ ਕਿ ਨਹੀਂ?
ਜੀ ਜੀ ਜੀ
ਕਿਉਂਕਿ ਉਹਨਾਂ ਨੇ ਟੈਕਸ ਦੇ ਰੂਪ ਵਿੱਚ ਮਿਹਨਤ ਕਰਕੇ ਇਹ ਪੈਸਾ ਦਿੱਤਾ ਵਾ। ਜੇ ਆਪਾਂ ਉਹਨੂੰ ਦੁਰਉਪਯੋਗ ਹੋ ਰਿਹਾ ਤਾਂ ਆਪਾਂ ਉਹਨੂੰ ਦੇਖਣ ਦੀ ਸਾਡੀ ਮਤਲਬ ਫਰਜ਼ ਬਣਦਾ।
ਨਹੀਂ, ਕੋਈ ਗੱਲ ਨਹੀਂ ਭਾਜੀ, ਜ਼ਰੂਰ ਕਰਾਵਾਂਗੇ ਆਪਾਂ।
ਅਸੀਂ ਕੱਲ ਸਾਰੇ ਐਮਸੀ ਨੇ ਸਲਾਹ ਕੀਤੀ ਤੁਹਾਡੇ ਕੋਲ ਆਉਣ ਦੀ ਵੀ ਸਾਡੀ ਇਨਸਾਫ ਮਿਲਣਾ ਤਾਂ ਤੁਹਾਡੇ ਕੋਲੋਂ ਮਿਲਣਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਦਿੱਕਤ ਨਹੀਂ।
ਅਸੀਂ ਬੜੀ ਆਸ ਲੈ ਕੇ ਆਏ ਹਾਂ। ਧੰਨਵਾਦ ਜੀ ਤੁਹਾਡਾ ਬਹੁਤ
ਦੇਖੋ, ਇਸ ਗੱਲ ਦਾ ਮੈਂ ਤੁਹਾਨੂੰ ਭਰੋਸਾ ਦਿੰਦਾ ਆ ਕਿ ਆਪਾਂ ਜਿਹੜੀ ਤੁਹਾਡਾ ਸੁਨੇਹਾ ਆ, ਤੁਹਾਡੀ ਸ਼ਿਕਾਇਤ ਆ, ਉਹਨੂੰ ਮਾਨਯੋਗ ਮੰਤਰੀ ਸਾਹਿਬ ਦੇ ਕੋਲ ਜ਼ਰੂਰ ਪਹੁੰਚਾਵਾਂਗੇ। ਸੰਬੰਧਿਤ ਡਾਇਰੈਕਟਰ ਸਾਹਿਬ ਨੂੰ, ਸੈਕਟਰੀ ਸਾਹਿਬ ਨੂੰ ਮੈਂ ਜੋ ਤੁਸੀਂ ਇਹ ਮੰਗ ਪੱਤਰ ਮੈਨੂੰ ਦੇ ਰਹੇ ਹੋ। ਇਹਦੇ ਸੰਬੰਧੀ ਮੈਂ ਆਪਣੇ ਉੱਚ ਪੱਧਰੀ ਜਿਹੜੀ ਟੀਮ ਹੈਗੀ ਹੈ, ਮਾਨਯੋਗ ਮੰਤਰੀ ਸਾਹਿਬ, ਉਹਨਾਂ ਦੇ ਧਿਆਨ 'ਚ ਇਹ ਸਾਰਾ ਕੇਸ ਲਿਆ ਦੂੰਗਾ।
ਠੀਕ ਹੈ।
ਠੀਕ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਇਕੱਲੇ ਕੋਈ ਤੁਸੀਂ ਬੈਠੋ, ਚਾਹ ਪੀ ਕੇ ਜਾਇਓ।
ਨਹੀਂ ਨਹੀਂ, ਬਸ ਫਿਰ ਜਿਹੜਾ ਫੈਸਲਾ ਹੋ ਚੁੱਕਾ ਹੈ।
ਬੈਠੋ ਬੈਠੋ, ਨਹੀਂ ਨਹੀਂ ਭਾਜੀ, ਬੈਠੋ ਤਾਂ ਸਹੀ।
ਜੀ।
ਉਹ ਤੁਹਾਨੂੰ ਮੈਂ ਦੱਸਾਂਗਾ ਇਕੱਲੇ ਬੈਠ ਕੇ ਵੀ ਆਹ ਦੇਖੋ, ਆਹ ਕੁਛ ਹੁੰਦਾ ਪਿਆ ਸਾਡੀ ਕਮੇਟੀ 'ਚ। ਤੇ
ਨਹੀਂ, ਬਿਲਕੁਲ, ਦੇਖੋ, ਤੁਹਾਡਾ ਰਾਈਟ ਹੈ ਔਰ ਹੋਣਾ ਚਾਹੀਦਾ। ਜੇ ਬੰਦਾ ਕੋਈ ਕਲਪ੍ਰਿਟ ਹੈਗਾ ਤਾਂ ਉਹ ਬਾਹਰ ਆਉਣਾ ਚਾਹੀਦਾ।
ਹਾਂਜੀ, ਬਿਲਕੁਲ ਜੀ ਹੈ।
ਕੋਈ ਗੱਲ ਨਹੀਂ, ਤੁਸੀਂ ਜਿਹੜੇ ਪੇਪਰ ਦੇ ਰਹੇ ਹੋ ਮੈਨੂੰ, ਮੈਂ ਆਪ ਡੀ ਸਾਹਿਬ ਨਾਲ, ਏਡੀ ਸਾਹਿਬ ਨਾਲ ਔਰ ਜਿਹੜਾ ਈਓ ਨਾਲ ਵੀ ਮੈਂ ਗੱਲ ਕਰਾਂਗਾ।
ਮਤਲਬ ਸਾਨੂੰ ਮਾਣ ਆ ਤੁਹਾਡੇ। ਈਓ ਤੇ ਬਦਲ ਗਿਆ ਜੀ ਹੁਣ, ਰਜੀਵ ਸਿੰਘ। ਅੱਜ ਹਾਂ, ਇਹ ਐਕਸਟਰਾ ਚਾਰਜ ਮਿਲ ਗਿਆ ਰਾਹੋਂ ਵਾਲੇ ਰਜੀਵ ਸਿੰਘ ਜੀ ਨੂੰ।
ਢੀਂਡਸਾ ਜੀ ਬਦਲ ਗਏ? ਅੱਛਾ। ਅੱਛਾ ਜੀ।
ਉਹ ਆ ਰਹੇ ਨੇ, ਸ਼ਾਇਦ ਅੱਜ ਤਾਂ ਨਹੀਂ ਆਏ, ਸੋਮਵਾਰ ਆ ਜਾਣਗੇ।
ਚਲੋ
ਸੋਮਵਾਰ ਮੈਂ ਕਿਹਾ ਛੁੱਟੀ ਹੈ, ਮੰਗਲਵਾਰ ਆ ਜੀ।
ਜੀ।
ਤੇ ਬੜੀ ਆਸ ਨਾਲ ਆਏ ਜੀ।
ਕੋਈ ਗੱਲ ਨਹੀਂ, ਮੈਂ ਤੇ ਜੋ ਕੁਛ ਹੋਏਗਾ ਮੈਂ ਕਰਾਂਗਾ, ਜ਼ਰੂਰ ਕਰਾਂਗਾ।
ਸਾਡੇ ਕੋਲ ਰਸਤਾ ਹੋਰ ਸਾਡੇ ਜਿਹੜੇ ਦੇਖ ਲਿਆ ਨਾ, ਖਤਮ ਹੋ ਗਏ ਆ, ਤੇ ਤੁਹਾਡਾ ਨਾਂ ਸੁਣਿਆ ਜੀ ਸ਼ਹਿਰ 'ਚ, ਤੁਸੀਂ ਸਭ ਦਾ ਸੁਣਦੇ ਆ, ਤੇ ਅਸੀਂ ਆਸ ਲੈ ਕੇ ਆਏ ਤੁਹਾਡੇ ਕੋਲ।
ਨਹੀਂ, ਕੋਈ ਨਹੀਂ, ਦੇਖੋ, ਮੈਂ ਤਾਂ ਪਹਿਲਾਂ ਹੀ ਕਿਹਾ, ਜੋ ਮੇਰੇ ਤੋਂ ਹੋ ਸਕੇਗਾ ਮੈਂ ਜ਼ਰੂਰ ਕਰਾਂਗਾ।
ਧੰਨਵਾਦ।
ਠੀਕ ਹੈ ਜੀ।